ਕਾਨੂੰਨ ਗੌਰਮੈਂਟ ਨੇ ਬਣਾ ਰੱਖਿਆ ਲਿਵਿੰਗ ਰਿਲੇਸ਼ਨ ਵਾਲਾ, ਵੀ ਜਿਵੇਂ ਬੰਦਾ ਕੋਈ ਆਪਦੀ ਮਰਜ਼ੀ ਨਾਲ ਜਨਾਨੀ ਰੱਖ ਸਕਦਾ, ਜਨਾਨੀ ਨਹੀਂ ਕਹਿ ਸਕਦੀ, ਜਨਾਨੀ ਰੱਖ ਸਕਦੀ ਉਹਦੇ ਬੰਦੇ ਨੂੰ, ਕਿਸੇ ਹੋਰ ਮਰਦ ਨੂੰ। ਇਹ ਜਿਹੜਾ ਇਹਨਾਂ ਨੇ ਕਾਨੂੰਨ ਗਲਤ ਬਣਾਇਆ, ਇਹ ਕਾਨੂੰਨ ਦੇ ਤੌਰ ਅਸੀਂ ਇਹ ਕਾਨੂੰਨ ਨੂੰ ਰਿਜੈਕਟ ਕਰਾਉਣ ਖਾਤਰ ਇੱਥੇ ਅੱਜ ਦਲ ਪੰਥ ਇਕੱਠਾ ਹੋਇਆ ਤੁਹਾਡੇ ਕੋਲ। ਇਹ ਅਸੀਂ ਰਿਟ ਪਾ ਰਹੇ ਹਾਂ ਉਹਦੇ ਦਲ ਪੰਥ ਕੰਨੀਓ ਵੀ ਇਹ ਕਾਨੂੰਨ ਰਿਜੈਕਟ ਹੋਵੇ, ਕਰਾ ਕੇ ਵੀ ਰਹਾਂਗੇ। ਅਸੀਂ ਪੰਜਾਬ ਦੇ ਵਿੱਚ ਜਿੰਨੇ ਪਿੰਡ ਨੇ, ਸਾਰਿਆਂ ਪਿੰਡ ਦੇ ਵਿੱਚ ਪੰਚਾਇਤਾਂ ਨੂੰ ਮਿਲ ਕੇ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਭਾਈ ਇਹ ਕਾਨੂੰਨ ਰੱਦ ਹੋਣੇ ਚਾਹੀਦੇ ਹਨ।
ਇਹ ਕਿਉਂ ਰੱਦ ਕਰਾਉਣਾ ਚਾਹੁੰਦੇ ਹੋ ਜੀ?
ਰੱਦ ਇਹ ਅਸੀਂ ਤਾਂ ਕਰਾਉ, ਸਾ- ਸਾਨੂੰ ਪਤਾ ਹੀ ਆ ਵੀ ਕਿੰਨਾ ਇਹਦੇ ਨਾਲ ਸਾਡੇ ਪੰਜਾਬ ਵਿੱਚ ਕਿੰਨਾ ਗੰਦ ਪੈ ਗਿਆ। ਬੀਬੀਆਂ ਜਿਵੇਂ ਨੇ ਬੰਦੇ ਦੋ ਦੋ ਬੀਬੀਆਂ ਰੱਖ ਰੱਖੇ ਨੇ। ਸਾਡਾ ਸ- ਸੋਨੇ ਦੀ ਚਿੜੀ ਆ ਸਾਡਾ ਪੰਜਾਬ, ਅਸੀਂ ਇਹਨੂੰ ਉਜਾੜਨ ਥੋੜ੍ਹੀ ਦਿੰਦੇ ਆ। ਬਾਹਰਲੇ ਮੁਲਕਾਂ ਦਾ ਕੰਮ ਅਸੀਂ ਹੋਣ ਨਹੀਂ ਦੇਣਾ ਇਹ। ਅਸੀਂ ਗੌਰਮੈਂਟ ਨੂੰ ਵੀ ਇਹ ਅਪੀਲ ਕਰਦੇ ਹਾਂ ਵੀ ਭਾਈ ਇਹ ਰੱਦ ਕਰੋ, ਗੌਰਮੈਂਟ ਨੂੰ ਵੀ ਇਹ ਕਾਨੂੰਨ ਰੱਦ ਹੋਣੇ। ਅਸੀਂ ਜੱਜ ਸਾਹਿਬ ਨੂੰ ਇਹ ਰਿਟ ਪਾ ਰਹੇ ਹਾਂ ਸਾਰੇ ਪੰਜਾਬ ਦੇ ਪੰਚਾਇਤਾਂ ਨਾਲ ਮਿਲ ਕੇ ਵੀ ਇਹ ਕਾਨੂੰਨ ਰੱਦ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰਿਆਦ ਲੈ ਕੇ ਆਏ ਨੇ। ਪੂਰੀ ਵੀਡੀਓ ਦੇਖਿਓ, ਕਿਵੇਂ ਮਾਂ-ਬਾਪ ਪਰੇਸ਼ਾਨ ਨੇ, ਕਿਵੇਂ ਲੜਕੀਆਂ ਪਰੇਸ਼ਾਨ ਨੇ, ਘਰਾਂ 'ਚ ਬੈਠੀਆਂ ਨੇ ਪੰਜ ਪੰਜ ਸਾਲ ਤੋਂ, ਸੱਤ ਸੱਤ ਤੋਂ, ਕੋਰਟ ਕਚਹਿਰੀਆਂ ਦੇ ਚੱਕਰ ਖਾ ਕੇ, ਧੱਕੇ ਖਾ ਕੇ ਜਿਹੜੇ ਘਰਾਂ 'ਚ ਬੈਠੀਆਂ ਤੇ ਅੱਜ ਉਹ ਬਾਬਾ ਜੀ ਕੋਲੇ ਆਏ ਨੇ। ਜਿਵੇਂ ਨਾਂਗਲੇ ਪਿੰਡ ਦਾ ਮਸਲਾ ਸਮਾਰਿਆ ਹੈ, ਇਸੇ ਤਰ੍ਹਾਂ ਅੱਗੇ ਹੋਰ ਵੀ ਮਸਲੇ ਨੇ ਜਿਹੜੇ ਸੁਲਝਾਉਣ ਦਾ ਜਿਹੜਾ ਦਾਅਵਾ ਨੇ ਬਾਬਾ ਜੀ ਕਰ ਰਹੇ ਨੇ। ਕਿਉਂ ਬਾਬਾ ਜੀ, ਕਿੰਨੇ ਕੁ ਮਸਲੇ ਆਏ ਨੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਅੱਜ ਦਸ ਦੇ ਕਰੀਬ ਮਸਲੇ ਇੱਥੇ ਆਏ ਨੇ ਸਾਡੇ ਕੋਲ। ਸਾਰਿਆਂ ਦੇ ਗੁਰੂ ਕਿਰਪਾ ਕਰਨਗੇ, ਸਾਰਿਆਂ ਦੇ ਅਸੀਂ ਮਸਲੇ ਹੱਲ ਕਰਾਂਗੇ, ਜਿਵੇਂ ਪਿੰਡ ਨੰਗਲੇ ਦੇ ਵਿੱਚ ਹੱਲ ਕੀਤੇ ਨੇ। ਸਤਿਗੁਰੂ ਜੀ ਆਪ ਆਪਦੇ ਆਪ ਹੀ ਸਾਰੇ ਮਸਲੇ ਹੱਲ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਫੋਨ ਕਹਿੰਦੇ ਵੀ ਫੋਨ ਬਹੁਤ ਆ ਰਹੇ ਨੇ, ਫੋਨ ਕਿੰਨੇ ਕੁ?
ਫੋਨ ਤਾਂ ਸਾਨੂੰ ਜਿੱਦਣ ਦਾ ਇਹ ਮਸਲਾ ਅਸੀਂ ਹੱਲ ਕੀਤਾ ਨੰਗਲੇ ਪਿੰਡ ਵਾਲਾ, ਤਕਰੀਬਨ ਰੋਜ਼ ਸੌ ਸੌ ਫੋਨ ਸਾਨੂੰ ਆਉਂਦਾ। ਕੋਈ ਕਿਸੇ ਦੀ ਅਹ, ਧੀ ਆਪਣੇ ਕੋਈ ਧੀ ਦੁਖੀ ਆ, ਕੋਈ ਨੂੰਹ, ਕੋਈ ਸੱਸ ਦੁਖੀ ਆ, ਕੋਈ ਆਏ ਐ ਇਸ ਇਸ ਪ੍ਰਕਾਰ ਨਾਲ ਦੁਨੀਆ ਸਾਰੀ, ਅਸੀਂ ਇਸ ਹਿਸਾਬ ਨਾਲ ਲਾਇਆ ਹਿਸਾਬ ਵੀ ਸਾਰੀ ਦੁਨੀਆ ਦੁਖੀ ਆ, ਜਿਹੜੇ ਸਾਨੂੰ ਫੋਨ ਕਰੀ ਜਾਂਦੇ ਨੇ ਬਾਬਾ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਗਿਆ ਨੂੰ ਸਹੁਰੇ?
ਮੈਨੂੰ ਚਾਰ ਸਾਢੇ ਤਿੰਨ ਸਾਲ ਹੋ ਗਏ ਜੀ।
ਲੈਣ ਆਇਆ ਨਹੀਂ ਤੇਰੇ ਘਰ ਦਾ?
ਨਾ ਜੀ, ਆਏ ਨਹੀਂ। ਉਹ ਕੁੜੀ ਨਾਲ ਹੀ ਉਹ ਕਰਦੇ ਨੇ, ਉਸੇ ਕੋਲ ਪੇਮੈਂਟ ਜਾਂਦੀ ਹੈ। ਸਾਰੇ ਪਰਿਵਾਰ ਨੂੰ ਪਤਾ ਜੀ, ਪਹਿਲਾਂ ਵੀ ਥਾਣੇ ਚੌਂਕੀਆਂ 'ਚ ਗੱਲ ਵੀ ਹੋ ਗਈ। ਸਾਰੇ ਮੇਰੇ ਕੋਲ ਪ੍ਰੂਫ ਪਏ ਨੇ, ਰਿਕਾਰਡਿੰਗਾਂ ਵਗੈਰਾ ਪਈਆਂ ਨੇ ਜੀ।
ਕੋਈ ਪੰਚਾਇਤ 'ਚ ਗਏ ਤੇ ਕੋਈ ਮਸਲਾ ਹੱਲ ਹੋਇਆ ਨਹੀਂ?
ਪੰਚਾਇਤ ਕਹਿੰਦੀ ਵੀ ਸਾਡੇ ਪਿੰਡ ਦੀ ਕੁੜੀ ਦਾ ਮਸਲਾ ਜੀ, ਇਹਦੇ ਬਾਪ ਤੋਂ ਪੰਚਾਇਤ 'ਚ ਬੁਲਾ ਕੇ ਵੀ ਤੇਰੇ ਪੈਰੀਂ ਹੱਥ ਲਵਾ ਦਿੰਦੇ ਆ, ਵੀ ਬੇਇੱਜ਼ਤੀ ਨਾ ਕਰੋ।
ਨਾ ਫਿਰ ਤੂੰ ਹੁਣ ਤੈਨੂੰ ਜੇ ਤੂੰ ਸਹੁਰੇ ਜਾਂਦੀ ਆ, ਤੈਨੂੰ ਰੋਕਦੇ ਨੇ?
ਮੈਨੂੰ ਜੀ ਰਾਤ ਨੂੰ ਦੋ ਦੋ ਵਜੇ ਵੜਦਾ ਜੀ ਘਰੇ, ਕੰਧਾਂ ਟੱਪ ਕੇ। ਮੈਨੂੰ ਕਹਿ ਦਿੰਦੇ ਨੇ ਵੀ ਤੂੰ ਬੋਲਣਾ ਜੀ। ਨਾਲੇ ਚਿੱਟਾ ਪੀਂਦਾ, ਕਦੇ ਮੈਂ ਰੋਟੀ ਖਾਂਦੀ ਹਾਂ ਥਾਲੀ 'ਚ ਥੁੱਕ ਜਾਂਦਾ ਜੀ, ਕਦੇ ਮੇਰੇ ਉੱਪਰ ਸ਼ਰਾਬ ਡੋਲਦਾ ਜੀ।
ਇੱਕ ਮਿੰਟ, ਥੁੱਕ ਜਾਂਦਾ?
ਹਾਂਜੀ।
ਅੱਛਾ।
ਤੰਗ ਪਰੇਸ਼ਾਨ ਬਹੁਤ ਕਰਦੇ ਜੀ।
ਤੇ ਅ, ਤੁਹਾਡਾ ਭਾਈ?
ਮੈਨੂੰ ਛੇ ਸਾਲ ਹੋ ਗਏ ਬੈਠੇ ਨੂੰ, ਮੇਰੇ ਸੱਸ ਸਹੁਰਾ ਤੰਗ ਕਰਦੇ ਨੇ, ਮੇਰਾ ਦਿਓਰ ਹੈ ਜੀ।
ਤੇ ਤੁਹਾਡਾ ਘਰ ਦਾ ਪਿੰਡ ਕਿਹੜਾ ਹੈ?
ਬਾਦਲਗੜ੍ਹ ਜੀ।
ਬਾਦਲਗੜ੍ਹ ਬੇਹੀ ਹੋਈ ਹੈ ਤੂੰ। ਪਿੰਡ ਕਿਹੜਾ ਤੇਰਾ? ਮੰਡੇਰ ਪੇਕੇ ਨੇ। ਤੇ ਤੇਰੇ ਘਰ ਦਾ ਤੇਰੇ ਨਾਲ ਹੈ?
ਹਾਂਜੀ, ਮੇਰੇ ਘਰ ਵਾਲਾ ਮੇਰੇ ਨਾਲ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਾਂਝਲੀ ਆਏ ਸੀ ਜੀ ਅਸੀਂ ਆ। ਬਾਕੀ ਆਪਣੀ ਸੰਗਤ ਆਈ ਨੇ, ਜਿਨ੍ਹਾਂ ਜਿਨ੍ਹਾਂ ਨੂੰ ਮਤਲਬ ਕੋਈ ਪ੍ਰੋਬਲਮ ਆ, ਇਹਨਾਂ ਦੇ ਸਾਰਿਆਂ ਦੇ ਹੱਲ ਕਰਨ ਆਇਆ ਜੀ ਬਾਬਾ ਜੀ। ਤੇ।
ਅੱਛਾ, ਘਰ ਵਾਲਾ ਤੇਰੇ ਨਾਲ ਹੈ।
ਹਾਂਜੀ, ਉਸ ਤੋਂ ਬਾਅਦ ਜੀ ਉਹਨੇ ਮੇਰੀ ਸੱਸ।
ਕੋਈ ਨਹੀਂ ਸੀ ਔਰ ਮੈਂ ਆਪਣੇ ਮਾਂ ਪਿਓ ਨੂੰ ਛੱਡ ਕੇ ਉਹਦੇ ਕੋਲੇ ਰਹਿ ਰਿਹਾ, ਉਹਦੇ ਮਾਂ ਪਿਓ ਨੂੰ ਸਾਂਭ ਰਿਹਾ, ਫਿਰ ਵੀ ਨਹੀਂ ਉਹ ਮਤਲਬ ਬ- ਤੰਗ ਕਰ ਰਹੀ ਹੈ ਮੈਨੂੰ, ਤੰਗ ਪਰੇਸ਼ਾਨ ਕਰ ਰਹੀ ਹੈ, ਬਸਣਾ ਚਾਹੁੰਦੀ। ਔਰ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਜਿਹੜਾ ਇਹਨਾਂ ਨੇ ਕਾਨੂੰਨ ਬਣਾਤਾ ਵੀ ਕਹਿੰਦੇ ਨੇ ਵੀ ਜਿਹੜਾ ਘਰ ਵਾਲੀ ਹੈ, ਘਰ ਵਾਲਾ ਹੈ, ਉਹ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਰਿਲੇਸ਼ਨ ਬਣਾ ਸਕਦਾ ਹੈ। ਨਹੀਂ, ਕੀ ਇਹ ਸਹੀ ਹੈ? ਬਿਲਕੁਲ ਗਲਤ ਹੈ। ਕਿੱਥੋਂ ਦਾ ਇਨਸਾਫ ਹੈ ਇਹ? ਕਿਹੜੀ ਇਹ ਹਾਈ ਕੋਰਟ ਹੈ, ਕਿਹੜੇ ਅਦਾਲਤਾਂ ਨੇ ਵੀ ਇਹ ਕਹਿੰਦੇ ਨੇ ਵੀ ਇਹ ਜਿਹੜਾ ਮਰਜ਼ੀ ਬੰਦਾ, ਜਨਾਨੀ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ, ਉਹਨੂੰ ਆਜ਼ਾਦੀ ਹੈ, ਜਿੱਥੇ ਮਰਜ਼ੀ ਰਿਲੇਸ਼ਨ ਬਣਾਵੇ? ਇਹ ਸਰਾਸਰ ਗਲਤ ਹੈ। ਇਹ ਕਾਨੂੰਨ ਹੈ ਜਿਹੜਾ ਰੱਦ ਹੋਣਾ ਚਾਹੀਦਾ ਹੈ। ਅਸੀਂ ਇਸ ਗੱਲ ਦੀ ਬਹੁਤ ਨਿੰਦਾ ਕਰਦੇ ਹਾਂ, ਕਿਉਂਕਿ ਇਸ ਕਾਨੂੰਨ ਦੇ ਨਾਲ ਅੱਜ ਦੇ ਟਾਈਮ ਦੇ ਵਿੱਚ ਕਿੰਨੀਆਂ ਸਾਡੀਆਂ ਧੀਆਂ ਦੁਖੀ ਨੇ, ਘਰੇ ਬੈਠੀਆਂ ਨੇ, ਕਿੰਨੇ ਉਹਨਾਂ ਦੇ ਮਾਂ-ਪਿਓ ਦੁਖੀ ਨੇ ਆਪਣੀਆਂ ਧੀਆਂ ਤੋਂ, ਜਿਹੜੇ ਕਈ ਹਜੇ ਸਾਹਮਣੇ ਨਹੀਂ ਆਉਂਦੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹੋ ਜਿਹੀ ਜਥੇਬੰਦੀ
ਨਾਲ ਖੜਨਾ ਚਾਹੀਦਾ। ਜੇ ਅੱਜ ਕੁੜੀ ਕੁੱਟ ਰਹੀ ਆ ਨਾ ਆਪਣੇ ਜਾਂ, ਅ, ਅ, ਉਹਨਾਂ ਦੇ ਜਵਾਈ ਨੂੰ, ਕੱਲ ਨੂੰ ਉਹਨਾਂ ਦੀਆਂ ਨੋਹਾਂ ਜੇ ਇਹਨਾਂ ਨੂੰ ਕੁੱਟਣ, ਫੇਰ ਫਿਰ ਆਪਾਂ ਕਹਿ ਦਿੰਦੇ ਵੀ ਸਾਡੇ ਤਾਂ ਨੋਹਾਂ ਹੱਥ ਚੱਕਦੀਆਂ। ਆਪਾਂ ਇੱਕ ਧੀ ਕੋਲੋਂ ਉਹਨਾਂ ਨੂੰ ਕੋ ਕਟਵਾ ਰਹੇ ਆ, ਉਹਨਾਂ ਦਾ ਪ- ਘਰ ਵਾਲਾ ਕਟਵਾ ਰਹੇ, ਉਹਦੀ ਸੱਸ ਕਟਵਾ ਰਹੇ ਆ। ਇਹ ਕਰਤੂਤ ਆਪਣੇ ਵਾਸਤੇ ਚੰਗੀ ਥੋੜਾ ਹੈਗੀ ਆ। ਹੁਣ ਫਿਰ ਵੀ ਇਹਨੇ ਏਡਾ ਪਾਲ ਪਲੋਸ ਕੇ ਉਹ ਫੌਜ ਦੇ ਵਿੱਚ ਭਰਤੀ ਕੀਤਾ ਆਪਣਾ ਪੁੱਤ, ਕਾਹਦੇ ਵਾਸਤੇ? ਸੁੱਖ ਵਾਸਤੇ। ਇੱਕ ਅੰਮ੍ਰਿਤਧਾਰੀ ਬੀਬੀ ਨੂੰ ਆਪਾਂ ਨਜਾਇਜ਼ ਹੱਥ ਚੱਕਣਾ ਆਪਣੀ ਸੱਸ ਦੇ ਉੱਤੇ, ਇਹ ਵੀ ਗਲਤ ਗੱਲ ਆ। ਜਿੱਥੇ ਨਜਾਇਜ਼ ਹੁੰਦੀ ਉੱਥੇ ਹੱਥ ਚੱਕਿਆ ਨਹੀਂ ਜਾਂਦਾ। ਜਿੱਥੇ ਆਪਣੀ ਸੱਸ ਨੇ ਆਪਣਾ ਸਾਰਾ ਕੁਝ ਆਪਣੇ ਨਾਲ, ਇਹ ਮਾਂ ਰੋਕ ਵੀ ਸਕਦੀ ਉਸ ਟਾਈਮ ਵੀ ਮੈਂ ਆਪਣੇ ਨੌਂ ਦੇ ਨਾਂ ਨਹੀਂ ਕਰਾਉਣਾ ਕੁਝ, ਪਰ ਫਿਰ ਵੀ ਉਹਦੇ ਨਾਲ ਖੜੀ ਹੈ ਕਿ ਮੇਰੀ ਨੌਂ ਦੇ ਨਾਂ ਤੇ ਕਰਾ ਦੇ ਸਾਰਾ ਕੁਝ। ਫਿਰ ਵੀ ਆਪਾਂ ਉਹਨੂੰ ਨਜਾਇਜ਼ ਕਰਦੇ ਪਏ ਨੇ ਤੇ ਫਿਰ ਧੱਕਾ ਹੀ ਆ।
ਕਿਉਂ ਬਾਬਾ ਜੀ, ਇਹ ਮਸਲੇ ਨੂੰ ਕਿਵੇਂ ਦੇਖਦੇ ਹੋ?
ਇਹ ਡਾਂਗ ਹੀ ਫੇਰਨੀ ਪਊ, ਹੋਰ ਕੋਈ ਹੱਲ ਨਹੀਂ ਇਹਦਾ।
ਅੱਛਾ।
ਹਾਂ, ਡਾਂਗ ਨਾਲ ਕਰਾਂਗੇ ਹੱਲ। ਜਿਹੜੇ ਇਹੋ ਜਿਹੇ ਮਸਲੇ ਨੇ ਉਹ ਡਾਂਗ ਨਾਲ ਹੱਲ ਕਰਾਂਗੇ।
ਕਿਉਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਡਾਂਗ ਹੀ ਚੱਕਣੀ ਆ।
ਇਹ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਕੱਲੀਆਂ ਸੱਸਾਂ ਨਹੀਂ, ਸਾਡੇ ਪੰਜਾਬ ਦੇ ਅੰਦਰ ਨੂੰਹਾਂ ਨੇ ਵੀ ਬਹੁਤ ਅੱਤ ਚੱਕੀ ਹੋਈ ਹੈ। ਦੇਖੋ।